ਜੋ ਸਾਡੀ ਗੱਲ ਸੁਣਨੀ ਚਾਹੀਦੀ ਸੀ, ਜੋ ਸਾਡੀ ਬਾਂਹ ਫੜਨੀ ਚਾਹੀਦੀ ਸੀ ਚਾਹੀਦੀ ਸੀ ਬਿਲਕੁਲ ਨਹੀਂ। ਓਆਰਓਪੀ ਦੀ ਗੱਲ ਕਰੀਏ ਤਾਂ ਸਾਡੇ ਜਿਹੜੇ ਸੀਨੀਅਰ ਆਫੀਸਰ ਸੀਗੇ, ਉਹਨਾਂ ਵਿੱਚ ਦਾਸ ਪਹਿਲਾਂ ਵੀ ਦੋ ਹਜ਼ਾਰ ਉੱਨੀ ਦੇ ਵਿੱਚ ਰਿਹਾ। ਪੰਜਾਬ ਦੇ ਕਰਨਲ ਧਰਮ ਸਾਹਿਬ ਸੀਗੇ ਔਰ ਜਿਹੜੇ ਲਗਭਗ ਪੂਰੇ ਹਿੰਦੁਸਤਾਨ ਨੂੰ ਡੀਲ ਕਰ ਰਹੇ ਸੀ, ਉਹ ਜਨਰਲ ਸੁਖਬੀਰ ਸਾਹਿਬ ਸੀਗੇ ਦਿੱਲੀ। ਅਸੀਂ ਉਹਨਾਂ ਨਾਲ ਵੀ ਕਾਫੀ ਸੰਘਰਸ਼ ਕੀਤਾ ਸੀ, ਕਿਉਂਕਿ ਜਿਹੜੀ ਬੀਜੇਪੀ ਦੀ ਸਰਕਾਰ ਮਾਨਨੀय ਮੋਦੀ ਸਾਹਿਬ ਬਣੇ ਸੀ, ਉਹਨਾਂ ਨੇ ਰਵਾੜੀ ਦੇ ਵਿੱਚ ਸਾਡੇ ਨਾਲ ਇੱਕ ਵਾਅਦਾ ਕੀਤਾ ਸੀ ਕਿ ਤੁਸੀਂ ਸਾਡੀ ਸਰਕਾਰ ਬਣਾਓ, ਅਸੀਂ ਤੁਹਾਡੀ ਓਆਰਓਪੀ ਦਾ ਜਿਹੜਾ ਹੱਲ ਹੈ, ਉਹ ਮਸਲਾ ਬਿਲਕੁਲ ਕਲੀਅਰ ਕਰਾਂਗੇ। ਮਸਲਾ ਉਹਨਾਂ ਨੇ ਕਲੀਅਰ ਕੀਤਾ ਨਹੀਂ, ਥੋੜ੍ਹਾ ਬਹੁਤਾ ਕੀਤਾ, ਪਰ ਜਿਸ ਵਿੱਚ ਸਾਨੂੰ ਜੇਸੀਓ ਐਨਸੀਓ ਨੂੰ ਬਿਲਕੁਲ ਇੱਕ ਕਿਨਾਰੇ ਨਾ ਦਿੱਤਾ, ਨਾ ਤਰ੍ਹਾਂ ਦੀ ਓਆਰਓਪੀ ਦੀ। ਉਹਦੇ ਵਿੱਚ ਹੀ ਅਫਸਰਾਂ ਨੇ ਜਿਹੜਾ ਆਪਣਾ ਖਾਸ ਕਰਕੇ ਫਾਇਦਾ ਸੀ ਉਹ ਲੈ ਲਿਆ। ਉਹਦੇ ਵਿੱਚ ਇਹਨਾਂ ਨੇ ਫੈਕਟਰ ਰੱਖਿਆ ਸੀ ਦੋ ਪੁਆਇੰਟ ਪੰਜ ਸੱਤ ਔਰ ਦੋ ਪੁਆਇੰਟ ਅੱਠ ਸੱਤ। ਦੋ ਪੁਆਇੰਟ ਅੱਠ ਇੱਕ ਦੇ ਸੱਤ ਦੇ ਵਿੱਚ ਜਿਹੜਾ ਅਫਸਰ ਇਹਨੇ ਰੱਜ ਕੇ ਆਪਣਾ ਫਾਇਦਾ ਲੈ ਲਿਆ, ਪਰ ਸਾਨੂੰ ਉਸੇ ਕਿਨਾਰੇ ਰੱਖਿਆ। ਚਲੋ, ਇਹ ਤਾਂ ਸਾਡੀਆਂ ਹੈਗੀਆਂ ਸੀ ਪਿਛਲੀਆਂ, ਪਰ ਅੱਜ ਇੱਕ ਸਾਡੀ ਕਮੇਟੀ ਵੱਲੋਂ ਬੜੇ ਫਖਰ ਦੀ ਗੱਲ ਹੈ ਕਿ ਅੱਜ ਆਪਾਂ ਸੰਯੁਕਤ ਮੋਰਚਾ ਨੂੰ ਸਮਰਥਨ ਦੇਣ ਜਾ ਰਹੇ ਹਾਂ। ਇਹ ਵੀ ਪੰਜਾਬ ਲੈਵਲ ਤੇ ਕਮੇਟੀ ਹੈ, ਇਹਨਾਂ ਨਾਲ ਵੀ ਕਾਫੀ ਜਥੇਬੰਦੀਆਂ ਜੁੜੀਆਂ ਹੋਈਆਂ ਨੇ ਤੇ ਉਹਨਾਂ ਨਾਲ ਪਹਿਲਾਂ ਸਾਡੀ ਜਿਹੜੀ ਗੱਲਬਾਤ ਹੋ ਚੁੱਕੀ ਆ, ਸਾਡੇ ਜਿੰਨੀ ਪੰਜਾਬ ਟੀਮ ਦੀ ਆ, ਤੇ ਅੱਜ ਉਹਨਾਂ ਨੂੰ ਅਸੀਂ ਸੱਦਾ ਪੱਤਰ ਦਿੱਤਾ, ਸਾਡੇ ਕੋਲ ਪਹੁੰਚ ਰਹੇ ਨੇ। ਟਾਈਮ ਤੇ ਬਾਰਾਂ ਵਜੇ ਵਜੇ ਦਾ ਸੀਗਾ, ਚਲੋ ਗਰਮੀ ਹੋਣ ਦੇ ਜਾਂ ਹੋਰ ਕੋਈ ਜਿਹੇ ਹੋਣ ਦੇ ਆਪਾਂ ਇੰਤਜ਼ਾਰ ਕਰਾਂਗੇ, ਉਹਨਾਂ ਨੂੰ ਆਪਾਂ ਜਿਹੜਾ ਹੈ ਆਪਣਾ ਸਮਰਥਨ ਜਿਹੜਾ ਦੇਣ ਜਾ ਰਹੇ ਹਾਂ। ਸੋ ਅਸੀਂ ਇਹ ਚਾਹੁੰਦੇ ਹਾਂ ਕਿ ਜਿੰਨੀਆਂ ਵੀ ਪੰਜਾਬ ਦੇ ਵਿੱਚ ਜਥੇਬੰਦੀਆਂ ਨੇ, ਉਹਨਾਂ ਨਾਲ ਮਿਲ ਕੇ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਤਾਂ ਕਿ ਇਹਨਾਂ।